ਅੱਜ ਤੁਹਾਨੂੰ ਦਿਖਾ ਰਹੇ ਹਾਂ ਇੱਕ ਸਬਜ਼ੀਆਂ ਦਾ ਫਾਰਮ। ਇਹ ਫਾਰਮ ਆ ਹਰਦੀਪ ਸਿੰਘ ਚੱਠੇ ਦਾ। ਇਹ ਬਦਲਵੀਂ ਖੇਤੀ ਕਰਦੇ ਨੇ, ਕਣਕ ਝੋਨੇ ਦੇ ਚੱਕਰ ਚੋਂ ਨਿਕਲੇ ਹੋਏ ਨੇ। ਇੱਕ ਖਾਸੀਅਤ ਹੈ ਇਹਨਾਂ ਦੀ, ਬਦਲਵੀਂ ਖੇਤੀ 'ਚ ਵੀ ਇਹ ਹਰ ਸਾਲ ਦੋ ਸਾਲ ਬਾਅਦ ਨਵਾਂ ਟਰਾਇਲ ਕਰਕੇ ਦੇਖਦੇ ਨੇ। ਇਹ ਸਬਜ਼ੀਆਂ ਤੋਂ ਬਿਨਾਂ ਕਈ ਤਰ੍ਹਾਂ ਦੇ ਫਰੂਟ ਵੀ ਲਾਏ ਨੇ ਇਹਨਾਂ ਨੇ। ਰਾਮੂ ਦੀ ਚਾਹ ਵੀ ਬਣ ਗਈ। ਰਾਮੂ, ਬਣ ਗਈ ਚਾਹ?
बंदा है जी, बंदा है।
ਗੁੜ ਵਾਲੀ ਹੈ ਕਿ ਖੰਡ ਵਾਲੀ ਹੈ?
ਦੁੱਧ ਵਾਲੇ ਹੈ।
ਗੁੜ ਪਾਇਆ ਕਿ ਖੰਡ ਪਾਈ ਆ?
ਨਹੀਂ, ਖੰਡ ਪਾਇਆ ਹੈ।
ਖੰਡ ਵਾਲੀ ਹੈ। ਲੈ ਵੀ ਖੰਡ ਵਾਲੀ ਚਾਹ ਬਣਨ ਲੱਗ। ਹੋਰ ਵੀ ਲਾਡੀ, ਕੀ ਹਾਲ ਨੇ?
ਬਹੁਤ ਵਧੀਆ ਜੀ, ਵਧੀਆ।
ਅੱਜ ਦੇਖੀਏ ਤੇਰੇ ਖੇਤ ਦੀਆਂ ਸਬਜ਼ੀਆਂ, ਕੀ ਕੁਛ ਲਾਇਆ ਹੋਇਆ, ਸਾਰਾ ਤੁਰ ਫਿਰ ਕੇ ਦੇਖਦੇ ਹਾਂ ਆਪਾਂ।
ਹਾਂਜੀ ਹਾਂਜੀ।
ਹਾਂ, ਦੱਸ ਸਾਰਾ। ਤੇ ਆ ਰਾਮੂ ਗੋਭੀ ਵੱਢ ਰਿਹਾ ਹੈ।
ਹਾਂ ਜੀ, ਗੋਭੀ ਫਿਰ ਰੇਟ ਰੂਟ ਘੱਟ ਹੈ ਤਾਂ ਕਰਕੇ ਜੇ ਡੰਗਰਾਂ ਡੁੰਗਰਾਂ ਨੂੰ ਵੀ ਪਾ ਰਹੇ, ਮੰਡੀ ਤੇ ਜਾਂਦਾ ਨਹੀਂ।
ਅੱਛਾ, ਇਹ ਤਾਂ ਤੇਰੀ ਰਮਾਉਣ ਵਾਲੀ ਵੀ ਕਮਲਾਈ ਪਈ ਹੈ ਹਨਾ?
ਹਾਂਜੀ। ਇਹ ਜਿਹੜਾ ਫੁੱਲ ਤੋੜਨ ਵਾਲਾ ਹੋ ਜਾਂਦਾ, ਉਹ ਕਾਮਲ ਜਾਂਦਾ ਜੀ ਇਹ।
ਅੱਛਾ,
ਹਾਂ ਜੀ, ਉਹ ਆਪੇ ਆਹ ਜਿਹਾ ਡੇਗ ਜਿਹਾ ਲੈਂਦਾ ਪੱਤੇ।
ਠੀਕ ਹੈ। ਚਲੋ ਆਪਾਂ ਉੱਥੋਂ ਸ਼ੁਰੂ ਕਰਦੇ ਹਾਂ, ਕੋਠੇ ਕੋਲੋਂ।
ਹਾਂਜੀ ਹਾਂਜੀ।
ਇਹ ਬੜਾ ਮਿਹਨਤੀ ਪਰਿਵਾਰ ਆ। ਲਾਡੀ ਕਾਲਜ ਵੀ ਜਾਂਦਾ ਤੇ ਖੇਤ 'ਚ ਵੀ ਬਰਾਬਰ ਕੰਮ ਕਰਾਉਂਦਾ। ਇਹਨਾਂ ਦਾ ਕੰਮ ਵਾਲਾ ਬੰਦਾ ਰਾਮੂ ਵੀ ਬਹੁਤ ਮਿਹਨਤੀ ਹੈ। ਲਾਡੀ, ਆਹ ਦੱਸ ਪਹਿਲਾਂ ਇਹਦੇ ਬਾਰੇ, ਇਹ ਕੀ ਆ, ਇਹ 'ਚ ਕਾਹਦੇ ਵਾਸਤੇ ਸੀ?
ਇਹ 'ਚ ਅਸੀਂ ਪਾਣੀ ਸਟੋਰ ਕਰਦੇ ਹੁੰਦੇ ਸੀਗੇ ਜੀ। ਇਹ ਜਦੋਂ ਖਰਬੂਜਾ ਲਾਉਂਦੇ ਹੁੰਦੇ ਸੀ, ਉਹ ਡਰਿਪ ਸਿਸਟਮ ਰਾਹੀਂ ਲੱਗਦਾ ਜੀ।
ਅੱਛਾ ਅੱਛਾ,
ਤੇ ਸਾਰੇ ਖੇਤ 'ਚ ਆਪਣੇ ਪਾਈਪ ਲਾਈਨ ਦੱਬੀ ਹੋਈ ਹੈ ਜੀ।
ਠੀਕ ਹੈ।
ਤੇ ਇੱਧਰ ਪਾਣੀ ਸਟੋਰ ਕਰਦੇ, ਉਹ ਫਿਲਟਰ ਹੈ ਜੀ, ਉਹ 'ਚ ਫਿਲਟਰ ਹੋ ਕੇ ਪਾਣੀ ਫਿਰ ਸਾਰਾ ਪਾਈਪਾਂ ਰਾਹੀਂ ਜਾਂਦਾ ਜੀ।
ਹੂੰ, ਠੀਕ ਹੈ।
ਹਾਂਜੀ।
ਤੇ ਹੁਣ ਫਿਰ ਖਰਬੂਜਾ ਬੰਦ ਕਰਤਾ ਇਹ।
ਫਿਰ ਹਾਂ ਜੀ, ਰੇਟ ਰੂਟ ਨਹੀਂ ਮਿਲਦਾ ਜੀ, ਊਂ ਖਰਚਾ ਬਹੁਤ ਜ਼ਿਆਦਾ ਆਪਣੇ ਪੰਜਾਬ 'ਚ, ਤੁਹਾਨੂੰ ਪਤਾ ਹੀ ਹੈ।
ਠੀਕ ਹੈ। ਇਹ ਕਿਹੜੀ ਮਿਰਚ ਹੈ, ਕਿਹੜੀ ਵੈਰਾਈਟੀ ਹੈ ਇਹ?
ਇਹ ਇਹ ਸਾਹਿਬਾ ਵੈਰਾਈਟੀ ਹੈ ਜੀ।
ਹਾਂਜੀ। ਅੱਛਾ, ਸੈਬਾ।
ਹਾਂਜੀ।
ਇਹ ਲੰਮੀ ਮਿਰਚ ਹੈ।
ਹਾਂਜੀ, ਚਾਰੀ ਜੀ।
ਠੀਕ ਹੈ। ਸ਼ਿਮਲਾ ਮਿਰਚ ਵੀ ਲਾਈ ਹੈ ਇਸ ਵਾਰ?
ਨਾ, ਉਹ ਨਹੀਂ ਲਈ।
ਠੀਕ ਹੈ।
ਇਹੀ ਲਾਏ ਹੋਏ ਨੇ ਸਾਡੇ ਕੀ ਤਿੰਨ ਕਿੱਲਿਆਂ ਤੋਂ ਉੱਪਰ ਜੀ।
ਅੱਛਾ, ਸਾਢੇ ਕੁ ਤਿੰਨ ਕਿੱਲੇ ਤੇ ਲੱਗੇ ਹੋਏ ਨੇ।
ਹਾਂਜੀ।
ਤੇ ਆਹ ਜਿਹੜਾ ਕਾਗਜ਼ ਪਿਆ ਹੋਇਆ, ਇਹ ਕੀ ਹੈ?
ਇਹ ਠੰਡ ਤੋਂ ਬਚਾਉਂਦਾ ਜੀ ਇਹਨੂੰ।
ਅੱਛਾ, ਇਹ ਵੀ ਮਿਰਚ ਹੈ।
ਹਾਂ, ਮਿਰਚੀ ਹੈ ਜੀ ਇਹ ਵੀ ਸਾਰੀ।
ਠੀਕ ਹੈ, ਇਹ ਕਾਗਜ਼ ਪਿਆ ਹੋਇਆ ਸਾਰੀ ਮਿਰਚ ਹੈ ਇਹ।
ਹਾਂਜੀ। ਹਾਂਜੀ।
ਚਲੋ ਅੱਗੇ ਜਾ ਕੇ ਦੇਖਦੇ ਹਾਂ ਆਪਾਂ ਹੋਰ। ਇਹ ਪਾਈਪ ਪਏ ਨੇ ਜਿਹੜੇ ਆ ਡ੍ਰਿਪ ਸਿਸਟਮ ਵਾਲੇ ਤੇ।
ਇਹ ਨਾ ਜੀ, ਇਹ ਜਦੋਂ ਸਟ੍ਰਾਬੇਰੀ ਲਾਈ ਸੀਗੀ, ਉਹਦੇ ਫੁਹਾਰੇ ਵਾਲੇ ਨੇ ਜੀ ਇਹ ਪੈਪ।
ਅੱਛਾ, ਠੀਕ ਹੈ ਜੀ।
ਹਾਂਜੀ।
ਕਣਕ ਤਾਂ ਫਿਰ ਤੁਸੀਂ ਬਹੁਤ ਘਟਾਤੀ।
ਕਣਕ ਤਾਂ ਆਪਦੇ ਜੋਗੀ।
ਠੀਕ ਹੈ।
ਹਾਂਜੀ। ਬਾਕੀ ਤਾਂ ਸਬਜ਼ੀ ਭਾਜੀ ਲਾਉਣੀ।
ਠੀਕ ਹੈ।
ਹਾਂਜੀ।
ਅੱਛਾ, ਇਹਦਾ ਕਾਗਜ਼ ਲਾਤਾ, ਇਹ ਗੁ- ਗੁਡਾਈ ਕਰੀ ਹੋਊ ਹਨਾ?
ਹਾਂ, ਗੁਡਾਈ ਹੋ ਗਈ, ਬਾਕੀ ਇਹਦੇ ਲੋੜ ਨਹੀਂ ਹੁਣ ਕਾਗਜ਼ ਦੀ, ਹੁਣ ਗਰਮੀ ਹੋ ਗਈ। ਉਵੇਂ ਉਵੇਂ ਤਾਰੀ ਜਾਂਦੇ, ਕੁਛ ਵੱਧ ਗਈ ਇਹ।
ਹਾਂ, ਹੁਣ ਤਾਂ ਕੋਰਾ ਪੈਣੋਂ ਹਟ ਗਿਆ।
ਹਾਂਜੀ, ਲਿਫਾਫੇ ਦੇ ਉੱਪਰ ਲੱਗ ਜਾਂਦੀ ਹੈ ਜੀ।
ਅੱਛਾ, ਇਹ ਮਟਰ ਆ ਗਿਆ ਹੈ।
ਹਾਂਜੀ, ਇਹ ਮਟਰ ਲਾਏ ਹੋਏ ਜੀ।
ਠੀਕ ਹੈ। ਇਹ ਕਿੰਨਾ ਵਾਹਣ ਲੱਗਿਆ ਹੋਇਆ?
ਇਹ ਹੈਗੇ ਜੀ ਕਿੱਲੇ ਤੋਂ ਉੱਪਰ ਹੀ ਥੋੜਾ ਜਿਹਾ।
ਠੀਕ ਹੈ।
ਹਾਂਜੀ।
ਇੱਧਰ ਗੋਭੀ ਵੱਧਦਾ।
ਹਾਂ, ਇਹ ਗੋਭੀ, ਗੋਭੀ ਦਾ ਹੈਗਾ ਡੇਢ ਕਿੱਲਾ ਜੀ।
ਠੀਕ ਹੈ। ਗੋਭੀ ਸਾਰੀ ਇਕੱਠੀ ਲੱਗੀ ਆ ਕਿ ਅੱਗੇ ਪਿੱਛੇ ਆ?
ਨਾ, ਇਹ ਅੱਗੇ ਪਿੱਛੇ ਲੱਗੇ।
ਅੱਛਾ, ਆਹ ਤਾਂ ਹਲੇ ਫੁੱਲ ਬਣਨ ਨਹੀਂ ਲੱਗੇ।
ਹਾਂਜੀ, ਇਹ ਫਿਰ ਪੌਦ ਥੁੜ ਗਈ ਸੀ।
ਠੀਕ, ਉਧਰ ਵੱਡੀ ਲੱਗਦੀ ਹੈ।
ਉਧਰ ਵੱਡੀ।
ਹੂੰ, ਗੋਭੀ ਪਛੇਤੀ ਲਾਈ ਆ ਤੁਸੀਂ ਹਨਾ?
ਹਾਂਜੀ, ਉਹ ਜਿਹੜੀ ਪਹਿਲਾਂ ਲਗਾਈ ਸੀ ਉਹ ਘੱਟ ਚੱਲੀ ਹੈ ਜੀ, ਇਹ ਵਧੀਆ ਚੱਲੀ ਹੈ ਜਿਹੜੀ ਲੇਟ ਲਾਈ ਹੈ।
ਠੀਕ ਹੈ।
ਹਾਂਜੀ।
ਤੇ ਆਹ ਮਟਰ ਕਿਹੜੀ ਵੈਰਾਈਟੀ ਆ?
ਇਹ ਏਟੀ ਨਾਈਨ ਜੀ।
ਨੜਿੰਨਵੇਂ।
ਹਾਂਜੀ।
ਇਹ ਵੀ ਮਟਰ ਹਲੇ ਫੁੱਲ ਲੱਗ ਰਹੇ ਨੇ।
ਹਾਂਜੀ।
ਇਹ ਵੀ ਤੁਸੀਂ ਵਿੱਚ ਮਟਰ ਬਣੇ ਪਏ ਨੇ, ਬਸ ਇਹ ਵੀ ਤਿਆਰ ਨੇ ਤੋੜਨ ਵਾਸਤੇ।
ਹਾਂਜੀ।
ਇਹ ਵੀ ਮੇਰੇ ਖਿਆਲ ਦੋ ਵਾਰ ਟੁੱਟਦੇ ਨੇ।
ਹਾਂਜੀ।
ਹੂੰ, ਕੱਖ ਹਾਂ ਕੱ ਅੱਛਾ, ਕੱਖ ਕਢਾ ਤੇ ਚੋਂ ਹੈ।
ਬਾਕੀ ਗੁੱਡ ਗਡਾਈ ਚੱਲੀ ਜਾਂਦੀ ਹੈ, ਅੱਜ ਆਈਆਂ ਨੇ ਦਿਹਾੜ ਨਹੀਂ। ਹਾਂਜੀ। ਇੱਧਰ ਵੀ ਕੱਢੇ ਸੀ, ਮਿਰਚਾਂ 'ਚ ਵੀ ਕੱਢੇ ਸੀ ਸਾਰੀਆਂ 'ਚ।
ਠੀਕ ਆ। ਇਹਦੇ ਵਿੱਚ ਬਾ ਬਾਥੂ ਬੜਾ ਹੋ ਰਿਹਾ ਗੋਭੀ 'ਚ।
ਫਿਰ ਉਰੇ ਸਪਰੇਅ ਜੀ ਵੱਜੀ ਨਹੀਂ।
ਹਾਂ, ਚਲੋ ਇਹ ਵੀ ਚਲੋ ਸਾਗ ਵਾਸਤੇ ਤਾਂ ਬਾਥੂ ਮਿਲਦਾ ਨਹੀਂ ਹੈਗਾ, ਉਹ ਬਥੇਰਾ ਹੋ ਜਾਂਦਾ।
ਹਾਂਜੀ।
ਲਵੇ ਲਵੇ ਪਿਆਜ਼ ਲਾ ਰੱਖਿਆ।
ਹਾਂਜੀ, ਘਰ ਵਾਸਤੇ ਵੀ ਲਾ ਰੱਖੀ ਸੀ।
ਠੀਕ ਹੈ।
ਹਾਂਜੀ।
ਅੱਛਾ, ਆਹ ਪਾਈਪ ਨੇ ਡ੍ਰਿਪ ਸਿਸਟਮ ਦੇ।
ਹਾਂਜੀ।
ਇਹ ਕਿੰਨੇ ਕਿੱਲਿਆਂ 'ਚ ਸਪਲਾਈ ਤੀ ਇਹਦੀ?
ਇਹਦੀ ਹੈਗੀ ਹੈ ਸਪਲਾਈ ਛੇ ਸਾਢੇ ਛੇ ਕਿੱਲੇ ਦੀ।
ਅੱਛਾ, ਜੇ ਮਤਲਬ ਹੁਣ ਤੁਸੀਂ ਕੁਝ ਲਾਉਣਾ ਹੋਵੇ, ਇਹ ਹੋਣੇ ਚਾਲੂ ਨੇ, ਇਹ ਦੁਬਾਰਾ ਕੰਮ ਦੇਣਗੇ?
ਹਾਂਜੀ। ਹਾਂ, ਚਾਲੂ ਨਹੀਂ ਇਹ ਤਾਂ। ਹਾਂਜੀ।
ਠੀਕ ਹੈ। ਪਿਛਲੀ ਵਾਰ ਗਰਮੀਆਂ 'ਚ ਫਰੂਟ ਕੀ ਲਾਇਆ ਸੀ ਤੁਸੀਂ?
ਅਸੀਂ ਬਸ ਖਰਬੂਜੀ ਲਾਉਂਦੇ ਹੁੰਦੇ ਸੀ ਪਹਿਲਾਂ।
ਅੱਛਾ, ਇਹ ਸਟ੍ਰਾਬੇਰੀ ਵੀ ਲਾਈ ਤੀ?
ਸਟ੍ਰਾਬੇਰੀ ਉਦੋਂ ਪਹਿਲਾਂ ਲਾਈ ਸੀਗੀ।
ਅੱਛਾ, ਸਟ੍ਰਾਬੇਰੀ ਮੇਰੇ ਖਿਆਲ ਪੰਜ ਕਿੱਲਿਆਂ 'ਚ ਦੀ।
ਹਾਂਜੀ, ਉਹ ਪੰਜ ਪੰਜ ਕਿੱਲੇ ਲਾਈ ਸੀ।
ਠੀਕ ਹੈ। ਪਹਿਲਾਂ ਖਰਬੂਜਾ, ਤਰਬੂਜ ਲਾਉਂਦੇ ਰਹੇ ਹੋ।
ਹਾਂਜੀ।
ਆਹ ਸਬਜ਼ੀਆਂ ਤੋਂ ਬਾਅਦ ਗਰਮੀਆਂ 'ਚ ਕੀ ਪਲਾਨ ਆ ਫਿਰ? ਖਰ ਹੈ ਅੱਛਾ, ਖਰਬੂਜਾ ਵਗੈਰਾ ਨਹੀਂ ਲਾਉਂਦੇ?
ਉਦੋਂ ਬਾਅਦ ਚ ਤਾਂ ਜੀ ਫਿਰ ਆਹੀ ਮਿਰਚੀ ਰੱਖਾਂਗੇ ਜੀ ਇਹਨਾਂ ਨੂੰ। ਹਾਂਜੀ। ਨਹੀਂ, ਉਹ ਬੰਦ ਕਰਤੇ।
ਠੀਕ ਹੈ।
ਲਾਡੀ, ਜਾਮਣ ਬੜੀ ਸੰਘਣੀ ਹੈ, ਛਾਂ ਵਧੀਆ ਰਹਿੰਦੀ ਆ।
ਹਾਂਜੀ।
ਤੇ ਆਹ ਪਿਆ ਸਾਰਾ ਸਮਾਨ। ਸਬਜ਼ੀਆਂ ਵਾਲੇ ਕੰਮ 'ਚ ਕਬਾੜ ਬਹੁਤ ਬਣਦਾ ਹਨਾ?
ਹਾਂਜੀ, ਬਹੁਤ ਜ਼ਿਆਦਾ ਜੀ।
ਆਹ ਲੈ ਸਾਡਾ ਡਰਿਪ ਸਿਸਟਮ ਵਾਲਾ ਸਾਰੇ ਪਾਈਪ ਪੂਪ ਜਿਹਾ ਪਏ ਨੇ।
ਹੁਣ ਜੀ ਜੋ ਸਟ੍ਰਾਬੇਰੀ ਦੀ ਪੌਦ ਆਈ ਸੀ ਗ੍ਰੇਡਾਂ 'ਚ, ਉੱਥੋਂ ਪੂਨੇ ਤੋਂ ਆਈ ਤੀ, ਉਹ ਡੇਢ ਦੋ ਲੱਖ ਦੇ ਤਾਂ ਗ੍ਰੇਡ ਗ੍ਰੇਡ ਨਹੀਂ, ਉਹ ਹੁਣ ਸਾਡੇ ਕੰਮ ਦੀ ਨਹੀਂ ਹੈਗੀ।
ਇਹ ਹਾਂ, ਠੀਕ ਠੀਕ ਹੈ। ਆਹ ਦੁਬਾਰਾ ਕੰਮ ਤਾਂ ਨਹੀਂ ਆਉਂਦੇ ਪਾਈਪ?
ਨਾ ਆ ਜਾਣਗੇ ਜੀ ਇਹ।
ਅੱਛਾ,
ਹਾਂ, ਜਦੋਂ ਜੇ ਖਰਬੂਜਾ ਲਾਵਾਂਗੇ ਤਾਂ ਕੰਮ ਆ ਜਾਣਗੇ।
ਠੀਕ ਹੈ। ਖੇਲਾਂ ਵੀ ਵੱਡੀਆਂ ਵੱਡੀਆਂ ਬਣਾਈਆਂ ਹੋਈਆਂ ਨੇ, ਵਧੀਆ। ਆਹ ਜਾਲ ਬਹੁਤ ਸੋਹਣਾ ਪਿਆ ਹੋਇਆ, ਕੋਈ ਭਾਂਡਾ ਕੋਈ ਚੀਜ਼ ਅੱਗੇ ਨਹੀਂ ਜਾਂਦੀ ਹੈ ਨਾ, ਪਾਈਪ ਤੇ ਬੰਦ ਨਹੀਂ ਹੁੰਦੇ ਹੈਗੇ।
ਹਾਂ ਜੀ।
ਜਦੋਂ ਆਪਾਂ ਬਦਲਵੀਂ ਖੇਤੀ ਕਰਦੇ ਹਾਂ ਸਬਜ਼ੀਆਂ ਦੀ ਜਾਂ ਕੋਈ ਫਰੂਟ ਦੀ, ਉਹਦੇ 'ਚ ਸਖਤ ਮਿਹਨਤ ਦੀ ਲੋੜ ਹੁੰਦੀ ਹੈ ਅਤੇ ਪੈਸੇ ਵੀ ਬਣਦੇ ਨੇ ਵਧੀਆ। ਪਰ ਜਿਵੇਂ ਇਹ ਦੋ ਗੱਲਾਂ 'ਤੇ ਨਿਰਭਰ ਆ ਆਮਦਨ, ਜਿਵੇਂ ਕਹਿੰਦੇ ਹੁੰਦੇ ਨੇ ਖੇਤੀ ਕਰਮਾਂ ਸੇਤੀ। ਇੱਕ ਤਾਂ ਮੌਸਮ ਅਨੁਕੂਲ ਹੋ ਜੇ, ਦੂਸਰਾ ਮਾਰਕੀਟ ਦੇ ਵਿੱਚ ਰੇਟ ਵਧੀਆ ਮਿਲ ਜੇ, ਫੇਰ ਤਾਂ ਵਧੀਆ ਪੈਸੇ ਬਣਦੇ ਨੇ। ਜੇ ਕਿਤੇ ਮਾਰਕੀਟ ਦੇ ਵਿੱਚ ਰੇਟ ਨਾ ਮਿਲੇ, ਕਈ ਵਾਰ ਲੇਬਰ ਵੀ ਗਲ ਪੈ ਜਾਂਦੀ ਹੈ। ਅੱਜ ਦਾ ਬਲੌਗ ਇੱਥੇ ਕਰਦੇ ਹਾਂ ਸਮਾਪਤ। ਮਿਲਦੇ ਹਾਂ ਨਵੇਂ ਬਲੌਗ 'ਚ ਕੋਈ ਨਵੀਂ ਜਾਣਕਾਰੀ ਲੈ ਕੇ। ਸਤਿ ਸ਼੍ਰੀ ਅਕਾਲ।